ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਪਿੰਡ ਕਰਿਆਮ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਲਾਈਟ ਦੇ ਵਿੱਚ ਸਾਹਿਬ ਸ੍ਰੀ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਫੋਟੋ ਆਪ ਜੀ ਨੂੰ ਲਾਈਟਾਂ ਦੇ ਵਿੱਚ ਹੀ ਨਜ਼ਰ ਆਉਂਦੀ ਹੋਵੇਗੀ। ਭਾਰਤ ਦਾ ਉਹ ਨਗਰ ਜਿੱਥੇ ਪਿੰਡ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਆ। ਤਸਵੀਰਾਂ ਸਾਂਝੀਆਂ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਦੇ ਵਿੱਚ ਦੀਪਮਾਲਾ ਬਹੁਤ ਹੀ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਕੀਤੀ ਗਈ ਹੈ। ਨਗਰ ਦੀਆਂ ਤਸਵੀਰਾਂ ਅਜੇ ਸਾਂਝੀਆਂ ਕਰੀਏ, ਹਰ ਪਾਸੇ ਦੀਪਮਾਲਾ ਨਜ਼ਰ ਆਏਗੀ। ਬੜਾ ਚਾਅ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿੱਥੇ ਨਗਰ ਕੀਰਤਨ ਸਜਾਏ ਜਾਂਦੇ ਨੇ, ਉੱਥੇ ਦੀਪਮਾਲਾ ਵੀ ਬਹੁਤ ਹੀ ਵਧੀਆ ਤੇ ਬੜੇ ਸਤਿਕਾਰ ਤੇ ਬੜੇ ਪਿਆਰ ਦਾ ਸਬੂਤ ਦਿੰਦੇ ਹੋਏ ਸਾਰਾ ਹੀ ਨਗਰ ਆ ਦੀਪਮਾਲਾ ਨੂੰ ਕਰਦਾ। ਕਿ ਜੇ ਮੁਹੱਲਿਆਂ ਦੀ ਗੱਲ ਕਰੀਏ, ਆ ਜਗਮਗਾਉਂਦਾ ਮੁਹੱਲਾ, ਇਹ ਰੋਡਾਂ ਨੂੰ ਇਸ ਤਰੀਕੇ ਦੇ ਨਾਲ ਸਜਾਇਆ ਗਿਆ ਤੇ ਸੁੰਦਰ ਨਜ਼ਰ ਆਉਂਦੇ ਨੇ। ਬਹੁਤ ਹੀ ਸਤਿਕਾਰ ਦੇ ਨਾਲ ਮੁਹੱਲੇ ਵਾਸੀਆਂ ਦੇ ਅੰਦਰ ਬਹੁਤ ਹੀ ਵੱਡਾ ਪਿਆਰ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਵੇਖੀਏ ਕਿ ਇੱਥੇ ਸੇਵਾ ਕਰਦੀਆਂ ਬੀਬੀਆਂ ਭੈਣਾਂ ਵੀ ਨਜ਼ਰ ਆ ਰਹੀਆਂ। ਇਹ ਨਾਲ ਦੀ ਜਗ੍ਹਾ ਨੂੰ ਵੀ ਉਸੇ ਹੀ ਤਰ੍ਹਾਂ ਸਜਾ ਤਰੀਕੇ ਦੇ ਨਾਲ ਇਸ ਜਗ੍ਹਾ ਨੂੰ ਵੀ ਇਹ ਲਾਈਟਾਂ ਲਗਾ ਕੇ ਸੁੰਦਰ ਬਣਾਇਆ ਗਿਆ। ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਪਿੰਡ ਕਰਿਆਮ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਲਾਈਟ ਦੇ ਵਿੱਚ ਸਾਹਿਬ ਸ੍ਰੀ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਫੋਟੋ ਆਪ ਜੀ ਨੂੰ ਲਾਈਟਾਂ ਦੇ ਵਿੱਚ ਹੀ ਨਜ਼ਰ ਆਉਂਦੀ ਹੋਵੇਗੀ। ਲਾਈਟਾਂ ਹੀ ਉਸ ਫੋਟੋ ਨੂੰ ਬਣਾਉਂਦੀਆਂ। ਬਹੁਤ ਬੜੀ ਅਪਾਰ ਕਿਰਪਾ ਤੇ ਵੱਡੀ ਕਲਾ ਜਿਹੜੀ ਹੈਗੀ ਹੈ ਇਸ ਫੋਟੋ ਦੇ ਵਿੱਚ ਦਿਖਾਈ ਗਈ ਆ ਕਿ ਉਸ ਲਾਈਟਾਂ ਦੇ ਵਿੱਚ ਹੀ ਬਹੁਤ ਹੀ ਸੁੰਦਰ ਦਿੱਖ ਦੇਣ ਦੇ ਲਈ ਡਿਜ਼ਾਈਨਿੰਗ ਕੀਤੀ ਗਈ ਆ। ਕਰਿਆਮ ਦੀਆਂ ਜੇ ਤਸਵੀਰਾਂ ਸਾਂਝੀਆਂ ਕਰੀਏ, ਉੱਪਰ ਝੁੰਮਰ ਲਾਈਟਾਂ ਨੂੰ ਲਗਾ ਕੇ ਬਣਾਇਆ ਗਿਆ। ਬਹੁਤ ਸੁੰਦਰ ਤਸਵੀਰਾਂ ਕਰਿਆਮ ਪਿੰਡ ਦੀਆਂ ਨਜ਼ਰ ਆਉਂਦੀਆਂ, ਜਗਮਗਾਉਂਦਾ ਪਿੰਡ ਨਜ਼ਰ ਆਉਂਦਾ ਹੋਵੇਗਾ। ਜੇ ਮੈਂ ਰਸਤੇ ਦੀ ਗੱਲ ਕਰਾਂ, ਹਰ ਰਸਤਾ ਬਹੁਤ ਸੁੰਦਰ ਬਣਾਇਆ ਗਿਆ। ਇਹ ਰਸਤੇ ਦੀ ਅਲੱਗ ਲਾਈਟਿੰਗ ਕੀਤੀ ਗਈ ਹੈ। ਉਹਦੇ ਨਾਲ ਹੀ ਜੇ ਦੂਸਰੇ ਦੀ ਰਸਤੇ ਦੀ ਗੱਲ ਕੀਤੀ ਜਾਵੇ, ਦੇਖੀਏ ਕਿ ਇਹ ਨਗਰ ਨੂੰ ਪਹਿਲੇ ਦਿਨ ਤੋਂ ਹੀ ਸਾਰਾ ਪਿੰਡ ਜਿਹੜਾ ਹੈਗਾ ਆ ਬਹੁਤ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਬਣਾਉਂਦਾ, ਬੜਾ ਸੁੰਦਰ ਨਜ਼ਰ ਨਗਰ ਆ ਰਿਹਾ ਹੈਗਾ। ਜਗਮਗਾਉਂਦੀਆਂ ਲਾਈਟਾਂ ਪੂਰੇ ਭਾਰਤ ਦੇ ਅੰਦਰ ਮਸ਼ਹੂਰ ਹੈਗਾ। ਪੰਜਾਬ ਦਾ ਉਹ ਨਗਰ ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ ਕਰਿਆਮ। ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਆ ਸਾਥੀਓ। ਬਹੁਤ ਹੀ ਸੁੰਦਰ ਸਜਾਇਆ ਗਿਆ। ਹਰ ਘਰ ਨੂੰ, ਇਸ ਹਰ ਮੁਹੱਲੇ ਨੂੰ, ਹਰ ਸੜਕ ਦੇ ਵਿੱਚ ਵੀ ਡਿਜ਼ਾਈਨਿੰਗ ਕੀਤੀ ਗਈ ਆ। ਰਸਤਿਆਂ ਨੂੰ ਵੀ ਬਹੁਤ ਸੁੰਦਰ ਦਿੱਖ ਦਿੱਤੀ ਗਈ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਉੱਪਰ ਨੌਜਵਾਨਾਂ ਦੇ ਵੱਲੋਂ, ਐਨ ਆਰ I ਭਰਾਵਾਂ ਦੇ ਵੱਲੋਂ, ਨਗਰ ਦੀ ਪੰਚਾਇਤ ਦੇ ਵੱਲੋਂ ਸਾਂਝੇ ਤੌਰ ਤੇ ਪਿਆਰ ਦਾ ਸਬੂਤ ਦਿੰਦੇ ਹੋਏ ਨਗਰ ਨੂੰ ਸੁੰਦਰ ਬਣਾਇਆ ਗਿਆ। ਇਹ ਤਸਵੀਰਾਂ ਪਿੰਡ ਕਰਿਆਮ ਦੀਆਂ ਸਾਂਝੀਆਂ ਕਰਦੇ ਪਏ ਹਾਂ। ਮੇਨ ਹਾਈਵੇ ਰੋਡ ਦੇ ਉੱਪਰ ਜੇ ਨਵਾਂ ਸ਼ਹਿਰ ਤੋਂ ਫਿਲੌਰ ਨੂੰ ਜਾਂਦੇ ਹੈ, ਫਿਲੌਰ ਤੋਂ ਲੁਧਿਆਣੇ ਦੇ ਨਾਲ ਜੁੜਦਾ ਹੋਇਆ ਇਹ ਹਾਈਵੇ ਰੋਡ, ਇਸ ਜੀਟੀ ਰੋਡ ਦੇ ਉੱਪਰ ਹੀ ਵਸਿਆ ਹੋਇਆ ਪਿੰਡ ਕਰਿਆਮ। ਨਵਾਂ ਸ਼ਹਿਰ ਬਲਾਕ ਦੀ ਜੇ ਗੱਲ ਕਰੀਏ, ਨਵਾਂ ਸ਼ਹਿਰ ਬਲਾਕ ਦਾ ਪਿੰਡ ਕਰਿਆਮ, ਪਿੰਡ ਕਰਿਆਮ ਦੇ ਵਿੱਚ ਇਸ ਲਾਈਟਾਂ ਦੀ ਵੀਡੀਓ ਨੂੰ ਸਪੈਸ਼ਲ ਕਵਰ ਕਰਨ ਦੇ ਲਈ ਪਹੁੰਚੇ ਹਾਂ। J S J T V Punjab ਦੇ ਉੱਪਰ ਆਪ ਜੀ ਦੇ ਨਾਲ ਵੈਬ ਦੇ ਉੱਪਰ ਸਾਂਝੀ ਕਰਾਂਗੇ ਇਸ ਵੀਡੀਓ ਨੂੰ। ਬਹੁਤ ਹੀ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਇਸ ਨਗਰ ਨੂੰ ਸੁੰਦਰ ਬਣਾਇਆ ਗਿਆ। ਬਹੁਤ ਹੀ ਸੁੰਦਰ ਨਜ਼ਰ ਆ ਰਿਹਾ ਜਿਹੜੀ ਲਾਈਟਾਂ ਦੀ ਦੀਪਮਾਲਾ ਕੀਤੀ ਗਈ ਹੈ। ਇਹ ਖੁਸ਼ੀ ਹੈ, ਇਹ ਪਿਆਰ ਹੈ ਕਿ ਸਾਡਾ ਉਸ ਕ੍ਰਾਂਤੀਕਾਰੀ ਰਹਿਬਰ ਸਤਿਗੁਰੂ ਦੇ ਨਾਲ ਜਿਹੜਾ ਪਿਆਰ ਹੈਗਾ ਵਾ, ਉਸ ਪਿਆਰ ਨੂੰ ਅੱਗੇ ਲੈ ਕੇ ਜਾਣ ਦੇ ਲਈ, ਉਹਨਾਂ ਦੀ ਬਾਣੀ ਨੂੰ ਮਨ ਦੇ ਅੰਦਰ ਧਾਰਨ ਕਰਨ ਦੇ ਲਈ, ਇਸ ਬਾਣੀ ਦੇ ਨਾਲ ਜੁੜਨ ਦੇ ਲਈ ਜਿਹੜਾ ਨੌਜਵਾਨਾਂ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਉਹ ਨਜ਼ਰ ਆਉਂਦੇ ਨੇ। ਲਾਈਟ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਬਣਾਏ ਗਏ ਨੇ। ਜੇ ਪਿਛਲੇ ਚੌਂਕ ਦੀ ਗੱਲ ਕਰੀਏ, ਚੁਰਸਤੇ ਦੇ ਵਿੱਚ ਬਹੁਤ ਹੀ ਵਧੀਆ ਝੂਮਰ, ਉਹ ਵੀ ਇੱਕ ਲਾਈਟਾਂ ਦਾ ਹੀ ਬਣਾਇਆ ਗਿਆ। ਬੜੀ ਸੁੰਦਰ ਨਜ਼ਰ ਆਂਦਾ ਪਿੰਡ ਤੇ ਬੜੀ ਸੁੰਦਰ ਨਜ਼ਰ ਆਂਦੀ ਹੈ। ਇਹ ਹਰ ਲਾਈਟ ਨੂੰ ਸੁੰਦਰ ਬਣਾਇਆ ਗਿਆ। ਵਾਹ, ਬੜੀ ਸ਼ਾਨਦਾਰ ਨਜ਼ਰ ਲਾਈਟਿੰਗ ਨਜ਼ਰ ਆ ਰਹੀ ਹੈ। ਦੇਖੋ ਕਿੰਨੀਆਂ, ਇਹ ਇੱਕ ਕਲਾ ਵੀ ਹੈ ਜੇ ਦੇਖਿਆ ਜਾਵੇ, ਇਹ ਡਿਜ਼ਾਈਨ ਹੈ, ਇੱਕ ਮਿਹਨਤ ਵੀ ਹੈ। ਇਹ ਬਹੁਤ ਹੀ ਕਾਫੀ ਦਿਨ ਪਹਿਲਾਂ ਹੀ ਬੜਾ ਨੌਜਵਾਨਾਂ ਦੇ ਅੰਦਰ ਚਾਅ ਪੈਦਾ ਹੋ ਜਾਂਦਾ ਕਿ ਇਸ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣਾ ਹੈਗਾ। ਸਾਡੇ ਵਿੱਚ ਸਾਬਕਾ ਸਰਪੰਚ ਸਾਹਿਬਾਨ ਦਿਲਬਾਗ ਸਿੰਘ ਜੀ ਵੀ ਪਹੁੰਚੇ ਨੇ। ਸੁੰਦਰ ਨਜ਼ਾਰਾ ਨਜ਼ਰ ਆਉਂਦਾ ਤੇ ਐਨ ਆਰ I ਭਰਾ ਵੀ ਇਸ ਚੀਜ਼ ਨੂੰ ਵੇਖਣ ਦੇ ਲਈ ਸਪੈਸ਼ਲ ਜਦੋਂ ਰਸਤੇ ਤੋਂ ਗੁਜ਼ਰਦੇ ਨੇ, ਉਹ ਵੀ ਰੁਕ ਜਾਂਦੇ ਨੇ ਰੋਡ ਦੇ ਉੱਪਰ ਕਿ ਇੰਨਾ ਸੁੰਦਰ ਨਜ਼ਾਰਾ ਕਿਹੜੇ ਪਿੰਡ ਦਾ। ਅਕਸਰ ਬੱਸ ਸਟੈਂਡ ਜਿਹੜਾ ਅੱਡਾ ਬੋਲਦੇ ਨੇ, ਉਹਦੇ ਵਿੱਚ ਉਹ ਪੁੱਛਦੇ ਨੇ ਤੇ ਇਹ ਲਾਈਟਾਂ ਕਿੰਨੇ ਸਮੇਂ ਤੋਂ ਲਗਾਉਂਦੇ ਨੇ, ਕੌਣ ਲਾਈਟਿੰਗ ਕਰਦਾ। ਤੇ ਇਹ ਫਿਰ ਜਦੋਂ ਗੱਲ ਸਾਹਮਣੇ ਆਉਂਦੀ ਆ ਕਿ ਨਗਰ ਦੇ ਨੌਜਵਾਨਾਂ ਦੇ ਅੰਦਰ ਹੀ ਬਹੁਤ ਵੱਡਾ ਉਤਸ਼ਾਹ ਹੈਗਾ, ਪੰਚਾਇਤ ਵੱਲੋਂ, ਨੌਜਵਾਨਾਂ ਦੇ ਵੱਲੋਂ, ਨਗਰ ਦੇ ਵੱਲੋਂ ਬੜੇ ਸਤਿਕਾਰ ਦੇ ਨਾਲ ਇੱਕ ਉੱਪਰ ਜਾਲ ਬੰਨਿਆ ਗਿਆ, ਇੱਕ ਉੱਪਰ ਬਹੁਤ ਸੁੰਦਰ ਜਾਲ ਬੰਨਿਆ ਗਿਆ। ਉਹਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਝੰਡੀਆਂ ਆ, ਉਹ ਵੀ ਹਵਾ ਦੇ ਵਿੱਚ ਝੂਮਦੀਆਂ, ਖੁਸ਼ੀ ਦਾ ਪ੍ਰਤੀਕ ਦਿੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਬਹੁਤ ਸੁੰਦਰ ਨਜ਼ਾਰਾ ਪਿੰਡ ਕਰਿਆਮ ਦਾ, ਜਿੱਥੇ ਬਹੁਤ ਹੀ ਸ਼ਾਨਦਾਰ ਬੜਾ ਸੁੰਦਰ ਗੇਟ ਬਣਾਇਆ ਗਿਆ। ਇਹ ਹਾਈਵੇ ਰੋਡ ਤੋਂ ਇਸ ਨਗਰ ਦੇ ਵਿੱਚ ਐਂਟਰ ਹੁੰਦਾ ਹੋਇਆ ਮੇਨ ਇਹ ਰਸਤਾ, ਅੱਜ ਇਸ ਨੂੰ ਬਹੁਤ ਹੀ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਪਾਂ ਵੇਖੀਏ ਕਿ ਉਹ ਵੀਰੇ ਇਹ ਫੋਟੋ ਸ਼ੂਟ ਕਰਦੇ ਨੇ, ਇਹ ਫੋਟੋਆਂ ਖਿੱਚਣ ਦੇ ਲਈ ਆਉਂਦੇ ਨੇ, ਕਿਉਂਕਿ ਇਹ ਇੱਕ ਇੱਕ ਬੜਾ ਦਿਲ ਨੂੰ ਖਿੱਚਦਾ ਇਹ ਨਗਰ। ਹਾਈਵੇ ਦੇ ਰੋਡ ਦੇ ਉੱਪਰ ਵਸਿਆ ਹੋਇਆ ਇਹ ਨਗਰ ਦੀ ਜਿਹੜੀ ਲਾਈਟਿੰਗ ਆ, ਉਹ ਖਿੱਚਦੀ ਆ, ਜਿਹਦੇ ਨਾਲ ਸਾਂਝੀਆਂ ਕਰਦੇ ਪਏ ਆ। ਹਾਈਵੇ ਰੋਡ ਤੋਂ ਤਸਵੀਰਾਂ ਸਾਂਝੀਆਂ ਕਰਦੇ ਪਏ ਆ। ਇੰਜ ਲੱਗਦਾ ਕਿ ਇਹ ਵੀ ਕੋਈ ਧਾਰਮਿਕ ਸਥਾਨ ਹੋਣਗੇ ਜਿਸ ਹਿਸਾਬ ਨਾਲ ਲਾਈਟਿੰਗ ਕੀਤੀ ਗਈ, ਪਰ ਸਾਡੇ ਵਿੱਚ ਦਿਲਬਾਗ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਨੇ ਕਲੀਅਰ ਕੀਤਾ ਕਿ ਇਹ ਮਕਾਨ ਜਿਹੜੇ ਆ, ਕੋਠੀਆਂ ਜਿਹੜੀਆਂ ਹੈਗੀਆਂ, ਉਹਨਾਂ ਦੀ ਲਾਈਟਿੰਗ ਹੀ ਇੰਨੇ ਵਧੀਆ ਤਰੀਕੇ ਨਾਲ ਕੀਤੀ ਗਈ ਹੈ ਕਿ ਦਿਲ ਨੂੰ ਖਿੱਚ ਪੈਂਦੀ ਹੈ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਗੁਰਦੁਆਰਾ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਸਿੱਧ ਚਰਨੋਂ ਦੀ ਇੱਕ ਨਾਲ ਹੀ ਜਗ੍ਹਾ ਬਣਾਈ ਹੋਈ ਆ, ਬੜੀ ਮਾਨਤਾ ਹੈਗੀ ਇਸ ਨਗਰ ਦੇ ਅੰਦਰ, ਉਹ ਵੀ ਨਜ਼ਰ ਵੀਡੀਓ ਦੇ ਵਿੱਚ ਆਉਂਦਾ ਹੋਵੇਗਾ। ਬੜਾ ਸੁੰਦਰ ਨਜ਼ਾਰਾ। ਦੇਸ਼ ਵਿਦੇਸ਼ ਪੂਰੇ ਵਰਲਡ ਦੀ ਜੇ ਗੱਲ ਕੀਤੀ ਜਾਵੇ, ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਨਾਇਆ ਜਾਂਦਾ ਛੇ ਸੌ ਅਠਤਾਲੀਵੀਂ ਦੀ ਜੇ ਗੱਲ ਕੀਤੀ ਜਾਵੇ, ਇਸ ਨਗਰ ਦੇ ਅੰਦਰ ਬੜਾ ਉਤਸ਼ਾਹ ਰਹਿੰਦਾ ਹੈਗਾ ਪਹਿਲੇ ਦਿਨ ਤੋਂ। ਕਰਿਆਮ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਪਿਆਰੇ ਸਾਥੀਓ, ਇਹ ਉਹੀ ਨਗਰ ਹੈ ਜਿਹਦੀ ਚਰਚਾ ਪੂਰੇ ਭਾਰਤ ਦੇ ਅੰਦਰ ਅਕਸਰ ਹੀ ਹੁੰਦੀ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਮਨਾਇਆ ਜਾਂਦਾ। ਕ੍ਰਾਂਤੀਕਾਰੀ ਰਹਿਬਰ ਜਿਹਨੇ ਜ਼ੁਲਮ ਦੇ ਪ੍ਰਤੀ ਬੁਲੰਦ ਆਵਾਜ਼ ਦੇ ਵਿੱਚ ਸੰਘਰਸ਼ ਕੀਤਾ ਤੇ ਉਹ ਇਹ ਉਹ ਰਹਿਬਰ ਆ ਜਿਹਨੇ ਇਕੁਅਲ ਏਕਤਾ ਦੀ ਗੱਲ ਕੀਤੀ ਆ, ਉਹ ਧਰਮ ਨੂੰ ਉੱਪਰ ਲੈ ਕੇ ਜਾਣ ਦੇ ਲਈ, ਭਾਵ ਕਿ ਮਨੁੱਖ ਨੂੰ ਉੱਪਰ ਲੈ ਕੇ ਜਾਣ ਦੀ ਗੱਲ ਕੀਤੀ। ਮਨੁੱਖ ਹੀ ਸਭ ਤੋਂ ਵੱਡਾ ਧਰਮ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਬਾਣੀ ਦਰਜ ਹੈ। ਹਰ ਸ਼ਬਦ ਬੰਦੇ ਨੂੰ ਆਪਣੇ ਵੱਲ ਜੋੜਦਾ, ਜ਼ਿੰਦਗੀ ਦਾ ਮਨੋਰਥ ਵੀ ਦੱਸਦਾ ਕਿ ਇਹ ਜੀਵਨ ਤਾਂ ਇੱਕ ਘਾਹ ਦੀ ਟਾਹਣੀ ਦੀ ਤਰ੍ਹਾਂ ਹੈਗਾ, ਜਿਸ ਤਰ੍ਹਾਂ ਘਾਹ ਸੁੱਕ ਜਾਂਦਾ ਹੈਗਾ ਆ, ਸੁੱਕਣ ਤੋਂ ਬਾਅਦ ਅਗਨੀ ਭੇਟ ਕਰ ਦਿੱਤਾ ਜਾਂਦਾ, ਕਿ ਇਹਦਾ ਮਾਣ ਨਹੀਂ ਹੈ। ਇਹ ਤਨ ਵੈਸੇ ਜੈਸੇ ਘਾਸ ਕੀ ਟਾਟੀ, ਇਹ ਤਨ ਵੈਸੇ ਜੈਸੇ ਘਾਸ ਕੀ ਟਾਟੀ, ਜਲ ਗਿਓ ਘਾਸ ਰਲ ਗਿਓ ਮਾਟੀ। ਹਰ ਬਾਣੀ ਜਿਹੜੀ ਆ ਉਹ ਇੱਕ ਇੱਕ ਸ਼ਲੋਕ ਜਿਹੜਾ ਹੈਗਾ ਆ ਸਾਨੂੰ ਅਕਾਲ ਪੁਰਖ ਦੇ ਨਾਲ ਜੋੜਦਾ, ਹੰਕਾਰ ਨੂੰ ਸਾਡੇ ਅੰਦਰੋਂ ਖਤਮ ਹੋਣ ਦੀ ਇਹ ਗੱਲ ਕਰਦਾ, ਉੱਚੇ ਮੰਦਰ ਸਾਲ ਰਸੋਈ, ਏਕ ਘੜੀ ਫੁਨ ਰਹਿਣ ਨਾ ਹੋਈ। ਤੇ ਇਹ ਵੀ ਕਲੀਅਰ ਹੋ ਜਾਂਦਾ ਹੈਗਾ ਕਿ ਇਹ ਜਿਹੜਾ ਤਨ ਹੈਗਾ ਆ, ਇਹ ਘਰ ਦੇ ਵਿੱਚ ਸਾਰਾ ਸਮਾਨ ਬਣਿਆ ਹੁੰਦਾ ਖਾਣ ਪੀਣ ਦੇ ਵਾਸਤੇ, ਜਦੋਂ ਸਮਾਂ ਆਂਦਾ ਇੱਕ ਵੀ ਚੀਜ਼ ਅੰਦਰ ਨਹੀਂ ਜਾਂਦੀ। ਇਹ ਨਜ਼ਾਰਾ ਪਿੰਡ ਕਰਿਆਮ ਦਾ ਆਪ ਜੀ ਨੂੰ ਦਿਖਾਉਂਦੇ ਪਏ ਆ। ਬਹੁਤ ਦੇ ਲਈ ਹਰ ਇੱਕ ਦੇ ਅੰਦਰ ਬਹੁਤ ਵੱਡਾ ਚਾਅ ਆ। ਦੇਸ਼ਾਂ ਵਿਦੇਸ਼ਾਂ ਤੋਂ ਵੀ ਇਸ ਨਗਰ ਦੇ ਅੰਦਰ ਜਿਹੜੇ ਨੌਜਵਾਨ ਬਾਹਰ ਗਏ ਹੋਏ ਆ, ਉਹ ਪਿੰਡ ਦੇ ਵਿੱਚ ਜਦੋਂ ਇਸ ਪ੍ਰੋਗਰਾਮ ਨੂੰ ਉਲੀਕਿਆ ਜਾਂਦਾ ਹੈਗਾ, ਫਿਰ ਉਹ ਛੁੱਟੀ ਨੂੰ ਵੀ ਇਸ ਤਰ੍ਹਾਂ ਬਣਾਉਂਦੇ ਨੇ ਕਿ ਜਦੋਂ ਵਿਦੇਸ਼ ਦੀ ਧਰਤੀ ਤੋਂ ਆਪਣੇ ਨਗਰ ਜਾਵਾਂਗੇ, ਉਸ ਸਮੇਂ ਦੇ ਮੁਤਾਬਕ ਆਪਣੀ ਛੁੱਟੀ ਬਣਾਈਏ ਕਿ ਅਸੀਂ ਇਸ ਪ੍ਰਕਾਸ਼ ਪੁਰਬ ਦੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਹੈਗੀ ਆ, ਨਗਰ ਕੀਰਤਨ ਜਿਸ ਨੂੰ ਬੋਲਦੇ ਨੇ, ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਕਰ ਸਕਣ। ਸਾਥੀਓ, ਪਿੰਡ ਕਰਿਆਮ ਦੀਆਂ ਤਸਵੀਰਾਂ ਦਿਖਾਉਂਦੇ ਗਏ ਆ। ਜਗ ਮਗਾਉਂਦਾ ਪਿੰਡ ਕਰਿਆਮ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ, ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਉੱਪਰ ਨਗਰ ਦੇ ਵੱਲੋਂ ਇਹ ਨਗਰ ਦੇ ਹਰ ਰਸਤੇ ਨੂੰ ਸੁੰਦਰ ਬਣਾਉਣ ਦੇ ਲਈ ਬੜਾ ਉਪਰਾਲਾ ਕੀਤਾ ਗਿਆ। ਇਹ ਫੋਟੋ ਸ਼ੂਟ ਵੀ ਵਾਸਤੇ ਬਣਾਇਆ ਗਿਆ। ਇਹ ਬਹੁਤ ਹੀ ਸੁੰਦਰ ਡਿਜ਼ਾਈਨਿੰਗ ਕੀਤੀ ਗਈ ਹੈ ਝੁੰਮਰਾਂ ਦੀ, ਬਹੁਤ ਸੁੰਦਰ ਗੇਟ ਬਣਾਏ ਗਏ ਨੇ। ਇਹ ਪਿੰਡ ਦੇ ਵਿੱਚ ਕਿਸੇ ਪਾਸੇ ਤੋਂ ਵੜ ਜਾਓ, ਹਾਈਵੇ ਤੇ ਵੜ ਜਾਓ, ਇੱਧਰ ਕਰੀਹਾ ਵਾਲੀ ਸਾਈਡ ਤੋਂ ਪਿੰਡ ਦੇ ਅੰਦਰ ਐਂਟਰ ਕਰ ਜਾਓ, ਹਰ ਪਾਸੇ ਪਿੰਡ ਦੇ ਵਿੱਚ ਵੜਨ ਦੇ ਲਈ ਨਗਰ ਦੇ ਨੌਜਵਾਨਾਂ ਦੇ ਵੱਲੋਂ ਲੜੀਆਂ ਲਗਾ ਕੇ ਸਵਾਗਤ ਕੀਤਾ ਜਾ ਰਿਹਾ। ਇਹ ਬਹੁਤ ਸੁੰਦਰ ਨਜ਼ਾਰਾ ਪਿੰਡ ਕਰਿਆਮ ਦਾ। ਸੇਵਾਦਾਰਾਂ ਦੇ ਵਾਸਤੇ ਚਾਹ ਪਕੌੜਿਆਂ ਦੇ ਲੰਗਰ ਤਿਆਰ ਵੀ ਕੀਤੇ ਜਾ ਰਹੇ ਨੇ। ਸਵੇਰ ਦੀ ਜੇ ਗੱਲ ਕੀਤੀ ਜਾਵੇ, ਪੰਦਰਾਂ ਤਰੀਕ ਦੀ ਜੇ ਗੱਲ ਕੀਤੀ ਜਾਵੇ, ਪੰਦਰਾਂ ਤਰੀਕ ਨੂੰ ਨਗਰ ਕੀਰਤਨ ਸਜਾਏ ਜਾ ਰਹੇ ਨੇ। ਇਹ ਨੌਜਵਾਨ ਵੀਰੇ ਵੇਖਦੇ ਹੋ, ਬੜੇ ਪਿਆਰ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ। ਭੈਣਾਂ ਵੀ ਇਹ ਸੇਵਾ ਕਰਦੀਆਂ ਨਜ਼ਰ ਆ ਰਹੀਆਂ ਵੀਡੀਓ ਦੇ ਵਿੱਚ। ਬੜਾ ਸੁੰਦਰ ਨਜ਼ਾਰਾ ਪਿੰਡ ਕਰਿਆਮ।
ਚੱਲ ਜਮਾਤੀ ਪ੍ਰੋਗਰਾਮ ਨੂੰ ਇਸ ਨੂੰ ਦੇਖ ਰਹੇ ਹਾਂ, ਬਲਬਾਂ ਨੂੰ ਲੱਗਿਆ ਨੂੰ ਮੈਂ ਕਰਿਆਮ ਪਿੰਡ ਦੇ ਵਿੱਚ ਦੇਖ ਰਿਹਾ ਹਾਂ ਕਿ ਉਹ ਪਿੰਡ ਆ ਕਿ ਜਿਸ ਪਿੰਡ ਦੇ ਲੋਕਾਂ ਨੇ ਕਿ ਅੱਜ ਮੈਂ ਇੱਕ ਮਸਜਿਦ ਜਾਂ ਮਸਜਿਦ ਦੇ ਮੂਹਰੇ ਖੜਾ ਹਾਂ ਕਿ ਜਿਹੜਾ ਅੱਜ ਤੋਂ ਮੇਰਾ ਖਿਆਲ ਮੈਂ ਘੱਟੋ ਘੱਟ ਪੰਜ ਸੱਤ ਸਾਲ ਪਹਿਲਾਂ YouTube ਤੇ ਦੇਖਿਆ ਸੀ ਕਿ ਜਿੱਥੇ ਕਿ ਪਾਕਿਸਤਾਨ ਦਾ ਇੱਕ ਸੁਪਰੀਮ ਕੋਰਟ ਦਾ ਜੱਜ ਇੱਥੇ ਆਇਆ ਕਿ ਜਿਹਦੇ ਬਜ਼ੁਰਗ ਇੱਥੇ ਦੇ ਜੰਮਪਲ ਸੀ ਤੇ ਉਹਨਾਂ ਉਹ ਇਸ ਪਿੰਡ ਦੇ ਵਿੱਚੋਂ ਮਿੱਟੀ ਤੇ ਇੱਕ ਇੱਟ ਲੈ ਕੇ ਗਿਆ ਸੀ ਆਪਣੀ ਕੋਠੀ ਨੂੰ ਲਾਉਣ ਦੇ ਲਈ। ਇੱਥੇ ਦੇ ਲੋਕਾਂ ਦਾ ਪਿਆਰ ਦੇਖ ਲਓ, ਕਿਸੇ ਧਰਮ, ਕਿਸੇ ਜਾਤ, ਹਰ ਚੀਜ਼ ਤੋਂ ਉੱਠ ਕੇ ਹਰ ਇੱਕ ਦੇ ਸਮਾਜ ਦੇ ਨਾਲ ਖੜੇ ਆ ਤੇ ਉਹਨਾਂ ਨੇ ਇਸ ਮਸਜਿਦ ਨੂੰ ਦੁਬਾਰਾ ਫਿਰ ਬਣਾਇਆ। ਤੇ ਮੇਰੇ ਕਹਿਣ ਦਾ ਭਾਵ ਆ ਕਿ YouTube ਦੇ ਇਸ ਚੈਨਲ ਦੇ ਰਾਹੀਂ ਜਗਤਾਰ ਸਿੰਘ ਦੇ ਕਿ ਤੁਸੀਂ ਦੁਨੀਆ ਦੇ ਜਾਂ ਯੂਰਪ ਦੇ ਵਿੱਚ ਜਿੰਨੇ ਮੇਰੇ ਪਾਕਿਸਤਾਨੀ ਭਰਾ ਬੈਠੇ ਦੇਖ ਰਹੇ ਆ, ਉਹ ਵੀ ਦੇਖਿਓ ਕਿ ਦੇਖੋ ਕਿੰਨੀ ਸੋਹਣੀ ਮਸਜਿਦ ਬਣਾਈ ਹੈ ਇਹਨਾਂ ਭਰਾਵਾਂ ਨੇ ਕਿ ਕਿ ਇੱਕ ਦਾਤ ਦੇਣੀ ਬਣਦੀ ਹੈ।
ਪਿੰਡ ਕਰਿਆਮ ਦੇ ਵਿੱਚ ਹਰ ਡਿਜ਼ਾਈਨਿੰਗ ਨੂੰ ਬੜਾ ਸੁੰਦਰ ਬਣਾਇਆ ਜਾਂਦਾ, ਬਹੁਤ ਹੀ ਵਧੀਆ ਮੋਰਨੀ ਬਣਾਈ ਆ ਤੇ ਤਰਲੋਕ ਪੇਂਟਰ ਦੀ ਵੀ ਚਰਚਾ ਇਸ ਨਗਰ ਦੇ ਵਿੱਚ ਹੋ ਰਹੀ ਆ। ਜਿੱਥੇ ਲਾਈਟਾਂ ਨੂੰ ਵੇਖਣ ਆਉਂਦੇ ਨੇ, ਉੱਥੇ ਉਹਨਾਂ ਦੀ ਕਲਾ ਨੂੰ ਵੀ ਵੇਖਣ ਆਉਂਦੇ ਨੇ।
ਅੱਜ ਸਾਡੇ ਪਿੰਡ ਵਿੱਚ ਜਗਤਾਰ ਸਿੰਘ ਜੀ ਜੱਬੋਵਾਲ ਸਾਹਿਬ ਪਹੁੰਚੇ ਨੇ। ਮੈਂ ਇਹਨਾਂ ਨੂੰ ਆਪਣੇ ਪੂਰੇ ਨਗਰ ਵੱਲੋਂ ਜੀ ਆਇਆਂ ਆਖਦਾ ਹਾਂ ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਨਾਲ ਹੀ ਪੂਰੇ ਨਗਰ ਨੂੰ ਵਧਾਈਆਂ ਦਿੰਦਾ ਹਾਂ ਤੇ ਜਿੰਨੇ ਵੀ ਮੇਰੇ ਵੀਰ ਦੇਸ਼ ਵਿਦੇਸ਼ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਇਹਨਾਂ ਨੇ ਇਹ ਸਭ ਤਾਂ ਦੇਖ ਹੀ ਲਿਆ ਹੈ ਕਿ ਸਾਡੇ ਪਿੰਡ ਵਿੱਚ ਕਿੰਨੀ ਲਾਈਟਿੰਗ ਹੋਈ ਹੈ, ਪਰ ਵੈਸੇ ਵੀ ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਵਿੱਚ ਬਹੁਤ ਹੀ ਰਵਿਦਾਸ ਮਹਾਰਾਜ ਜੀ ਜਨਮ ਲੈ ਕੇ ਉਤਸ਼ਾਹ ਹੁੰਦਾ ਹੈ ਤੇ ਨਾਲ ਮੈਂ ਇੱਕ ਵਾਰੀ ਫੇਰ ਇਹਨਾਂ ਦਾ ਪਹੁੰਚਣ ਲਈ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ।
ਸਭ ਤੋਂ ਪਹਿਲਾਂ ਮੈਂ ਅੱਜ ਅ, ਸਾਡੇ ਜੇਐਸ ਜਗਤਾਰ ਸਿੰਘ ਜੱਬੋਵਾਲ ਜੀ ਸਾਡੇ ਕਰਿਆਮ ਪਿੰਡ ਵਿੱਚ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਮੈਂ ਪੂਰੇ ਨਗਰ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਅ, ਪੰਜਾਬੀਆਂ ਨੂੰ ਸਾਹਿਬੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਔਰ ਮੈਂ ਆਪਣੇ ਪਿੰਡ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਜੋ ਕਿ ਪਿਛਲੇ ਕਈ ਸਾਲਾਂ ਤੋਂ ਸਾਡੇ ਪਿੰਡ ਵਿੱਚ ਲਾਈਟਿੰਗ ਦਾ ਜਾਂ ਰਵਿਦਾਸ ਮਹਾਰਾਜ ਦੇ ਗੁਰਪੁਰਬ ਕਰਕੇ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅ, ਛੇ ਸੌ ਅਠਤਾਲੀਵਾਂ ਜਿਹੜਾ ਜਨਮ ਉਤਸਵ ਆ, ਬਹੁਤ ਸ਼ਰਧਾ ਪੂਰਵਕ ਮਨਵਾਇਆ- ਮਨਾਇਆ ਜਾ ਰਿਹਾ ਹੈ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰੀਕ ਸਿੰਘ। ਮੈਂ ਸਮੂਹ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਤੇ ਬਹੁਤ ਵੱਡੀ ਕਿਰਪਾ ਜੀ ਸਾਡੇ ਪਿੰਡ ਤੇ।
ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡੇ ਪਿੰਡ ਦਾ ਪ੍ਰੋਗਰਾਮ ਹੋ ਰਿਹਾ, ਇਹ ਪਬਲਿਕ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ। ਖਾਸ ਕਰਕੇ ਨੌਜਵਾਨ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ। ਬਾਬੇ ਦੇ ਮਹੀਨਾ ਹੋ ਗਿਆ ਲੱਗਿਆਂ ਨੂੰ।
ਕਹੋ ਜੀ ਤੁਸੀਂ।
ਅੱਜ ਸਾਡੇ ਪਿੰਡ ਵਿੱਚ ਜਗਤਾਰ ਜੱਬੋਵਾਲ ਸਾਹਿਬ ਪਹੁੰਚੇ ਨੇ। ਮੈਂ ਇੱਕ ਵਾਰੀ ਫੇਰ ਪੂਰੇ ਨਗਰ ਵੱਲੋਂ ਦਾ ਧੰਨਵਾਦ ਕਰਦਾ ਜਿਹਨਾਂ ਨੇ ਸਾਡੇ ਪੂਰੇ ਹੀ ਨਗਰ ਵਿੱਚ ਘੁੰਮ ਕੇ ਇਸ ਲਾਈਟਿੰਗ ਦਾ ਨਜ਼ਾਰਾ ਮਾਣਿਆ ਹੈ ਤੇ ਨਾਲ ਹੀ ਜਿੰਨੇ ਵੀਰ ਨਾਲ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।